ਦੇਖੀ ਗਾੜੀ
ਇੱਧਰ ਆ ਜੀ, ਇੱਧਰ ਆ ਜਾਓ ਅੰਕਲ।
ਮੈਂ ਨਾਲ ਹੀ ਆ ਵੀਰੇ।
ਚੱਲੇ ਚੱਲ ਠੀਕ ਹੈ ਫਿਰ, ਧੰਨਵਾਦ। ਬਾਕੀ ਜੇ ਨਾ ਨਾ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਮਨਪ੍ਰੀਤ ਭਾਈ ਤੁਹਾਡੇ ਮਨਜੋਤ ਸ਼ਰਮੇ ਨੂੰ ਫੋਨ ਲਾਈ।
ਦੋ ਕਿਵੇਂ ਚੱਲਣਗੇ ਉੱਥੇ ਮੇਰੇ ਇੱਧਰ ਖਾ ਜੀ।
ਕਿੱਥੇ ਮੈਂ ਕਰਦਾ।
ਹਾਰ ਆ ਜਾਂਦੇ ਨੇ ਜੀ।
ਆਏ ਵੀਰੇ 2 ਮਿੰਟ ਚ।
ਰਾਜਦੀਪ।
ਆ ਗਏ ਵੀਰੇ, ਆ ਗਏ, ਚਲ ਆ ਗਏ।
ਆਏ ਵੱਜਣ ਦੇਣੇ ਮੈਂ।
ਆਪਣੇ ਆਪਣੇ ਜਿਹੜੀ ਸਾਰਿਆਂ ਨੂੰ ਲਿਓ।
ਸੁੱਖੀ। ਸੁੱਖੀ, ਹੱਥ ਥੱਲੇ।
ਆਜੋ ਰੇ, ਆਉਣੇ ਆਜੋ।
ਦੇਖਿਓ ਜੀ ਮਾੜਾ ਜਿਹਾ। ਇੱਧਰ ਜੀ, ਇੱਧਰ।
ਇੱਧਰ ਦੇਖੋ ਵੀਰੇ, ਰੈਡੀ।
ਦੇਖਿਓ ਜੀ।
ਹਾਂ।
ਦੇਖਿਓ ਜੀ।
ਕਈ ਵਾਰੀ ਬੁਲਾ ਲਓ, ਆਹ ਆਹੀ ਲੈ ਜਾਓ। ਇੱਧਰ ਪ੍ਰਧਾਨ ਜੀ ਲਾ ਕੋਈ ਨਹੀਂ ਆਉਂਦੇ।
ਆ ਗੂਗਲ।
ਉਰੇ ਆਓ।
ਇਹਨਾਂ ਦੇ ਪਾਓ ਵੀ ਜੀ, ਆਓ ਜੀ।
ਆ
ਆ ਜਾਓ।
ਆਜੋ ਸਰਪੰਚ ਸਾਹਿਬ।
ਆ ਪਾਓ ਜੀ, ਆਓ ਪਾਓ।
ਦੇਖਿਓ ਜੀ।
ਉਹ ਜੱਗੀ ਅੰਕਲ ਆਇਆ ਯਾਰ, ਆਜੋ ਤੁਸੀਂ।
ਆਹ ਦੇਖੋ ਜੀ।
ਇੱਕ ਮਿੰਟ ਵੀਰੇ, ਆ ਜਾ ਖਿੱਚ।
ਹੋਇਓ ਜੀ ਸਿੱਧੇ ਜੀ।
ਵੀਰੇ ਮੇਰਾ ਦੇਖੀ ਇੱਧਰ।
ਹੋ ਗਈ ਕਲੀਅਰ ਜੀ।
ਲੈ ਕਰੋ ਵੀਰੇ ਮਾੜਾ ਜਿਹਾ।
ਫੋਟੋ ਖਿੱਚ ਲੈ ਜੀ, ਫੋਟੋ।
ਆਜੋ ਲਵੇ ਆਜੋ।
ਸਰਪੰਚ ਆ ਜਾ, ਉਧਰ ਆ ਜਾਓ।
ਵਿੱਚ ਆ ਜਾ ਮੈਂ।
ਹਾਂ ਜੀ, ਭਾਈ
ਗੋਕਲ ਆ ਤੋ ਰਾਜਦੀਪ।
ਇੱਕ ਹੈ ਜੀ, ਇੱਕ।
ਨਹੀਂ ਨਹੀਂ, ਬਹੁਤ ਪੁਰਾਣੇ ਪ੍ਰੇਮੀ ਇੱਧਰ ਆ ਵੀਰੇ, ਉੱਧਰ ਅੰਕਲ ਸਾਡੇ।
ਸੁੱਖੀ ਉਰੇ ਆ ਜਾ।
ਵੀਰੇ ਆ ਗਏ।
ਉਹ ਰਾਜਦੀਪ।
ਇੱਕ ਮਿੰਟ, ਮੈਂ ਆਉਣਾ। ਆਓ ਜੀ, ਨਾਲ।
ਆਜੋ ਜੀ।
ਕੋਈ ਇੱਕੋ ਗੱਲ ਹੈ ਆ ਨਾਲੀ ਆ ਗਿਆ ਨਹੀਂ।
ਠੀਕ ਹੈ ਜੀ।
ਇੱਕ ਮਿੰਟ ਲੈਟਰ ਤਾਂ ਲਓ।
ਕੋਈ ਨਹੀਂ, ਕੋਈ ਨਹੀਂ ਜੀ।
ਯੂਨੀਅਨ ਵਾਲੇ ਬਹਿ ਜਾਓ।
ਹਾਂ ਮਨਪ੍ਰੀਤ ਜੀ, ਅੱਜ ਟਰੱਕ ਯੂਨੀਅਨ ਦੀ ਪ੍ਰਧਾਨਗੀ ਤੇ ਤੁਸੀਂ ਬੈਠੇ ਹੋ ਗੱਦੀ ਤੇ, ਅੱਜ ਪ੍ਰੋਪਰ ਐਲਾਨ ਹੋ ਚੁੱਕਿਆ, ਇਹਦੇ ਬਾਰੇ ਕੀ ਕਹੋਗੇ ਜੀ?
ਸਭ ਤੋਂ ਪਹਿਲਾਂ ਮੈਂ ਆਦਰ ਤੇ ਸਤਿਕਾਰ ਸਹਿਤ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਗੁਰੂ ਮਹਾਰਾਜ ਦਾ, ਜਿਨ੍ਹਾਂ ਨੇ ਮੇਰੇ ਤੇ ਅਪਾਰ ਕਿਰਪਾ ਕੀਤੀ ਹੈ ਤੇ ਇਹ ਜਿਹੜੀ ਸੇਵਾ ਇਹ ਮੇਰੇ ਹਿੱਸੇ ਲਾਈ ਆ।
ਜੀ।
ਤੇ ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਮੇਰੇ ਵੱਡੇ ਵੀਰ ਗੁਰਦੇਵ ਸਿੰਘ ਜੀ ਦੇਵਮਾਨ, MLA ਹਲਕਾ ਨਾਭਾ, ਤੇ ਜਿੰਨੇ ਵੀ ਇਹ ਸੰਗਤ ਆ ਸਾਰਿਆਂ ਦਾ ਮੈਂ ਸਿਰ ਝੁਕਾ ਕੇ ਇਹਨਾਂ ਦਾ ਧੰਨਵਾਦ ਕਰਦਾ, ਜਿੰਨੇ ਵੀ ਇਹ ਟਰੱਕ ਆਪਰੇਟਰ ਨੇ।
ਤੁਸੀਂ ਹੁਣ ਪ੍ਰਧਾਨ ਬਣੇ ਹੋ ਤਾਂ ਇਹ ਡਰਾਈਵਰ ਭਾਈ ਵਾਸਤੇ, ਇਹਨਾਂ ਵਾਸਤੇ ਜਿਹੜੇ ਡਰਾਈਵਰ ਭਰਾ ਨੇ, ਇਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਤੁਸੀਂ ਕੀ ਨਵਾਂ ਕਰੋਗੇ ਇਹਨਾਂ ਵਾਸਤੇ, ਇਹਨਾਂ ਦੀ ਚੜ੍ਹਤ ਵਾਸਤੇ? ਹਾਂਜੀ
ਇਹਨਾਂ ਨੂੰ ਮੇਰੇ ਤੇ ਬਹੁਤ ਯਕੀਨ ਹੈ।
ਜੀ।
ਮਹਾਰਾਜ ਦਾ ਆਸ਼ੀਰਵਾਦ ਲੈ ਕੇ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ। ਸਾਰੇ ਭਰਾ ਜਿੰਨੇ ਵੀ ਨੇ ਮੇਰੇ ਨਾਲ ਮਿਲ ਕੇ ਜਿਵੇਂ ਮੈਨੂੰ ਕਹਿਣਗੇ, ਜੋ ਇਹਨਾਂ ਦਾ ਸੰਗਤ ਦਾ ਫੈਸਲਾ ਹੋਊਗਾ, ਇਹਨਾਂ ਦੇ ਜਿਹੜੇ ਭਾੜਿਆਂ ਦੀ ਪ੍ਰੋਬਲਮ ਆ, ਜਿਵੇਂ 2-2 ਮਹੀਨੇ ਨਹੀਂ ਮਿਲਦੇ
ਜੀ,
ਉਹਨਾਂ ਦਾ ਹੱਲ, ਤੇ ਇਹਨਾਂ ਦੇ ਜਿਹੜੇ ਭਾੜੇ ਨੇ ਕਿਰਾਏ ਕਹਿ ਦਿੰਦੇ ਆ, ਉਹਨਾਂ ਦੇ ਰੇਟਾਂ ਦੇ ਵਿੱਚ ਪਿਛਲੇ ਲਗਭਗ 2-3 ਸਾਲ ਤੋਂ ਕੋਈ ਵਾਧਾ ਨਹੀਂ ਹੋਇਆ, ਉਹਨਾਂ ਦੇ ਵਿੱਚ ਵਾਧਾ ਕਰਨ ਦਾ, ਤੇ ਹੋਰ ਜਿੰਨੀਆਂ ਵੀ ਇਹਨਾਂ ਦੀਆਂ ਕੋਈ ਮੁਸ਼ਕਲਾਂ ਨੇ, ਅੱਧੀ ਰਾਤ ਵੀ ਇਹਨਾਂ ਦੇ ਨਾਲ ਖੜੂੰਗਾ ਤੇ ਜੋ ਵੀ ਇਹ ਮੈਨੂੰ ਹੁਕਮ ਕਰਨਗੇ ਇਹਨਾਂ ਦਾ ਹਮੇਸ਼ਾ ਇਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲੂੰਗਾ, ਜਿੰਨੇ ਵੀ ਇਹ।
ਇਹਨਾਂ ਦੀ ਜਿਹੜੀਆਂ ਪ੍ਰੋਬਲਮਾਂ ਨੇ ਉਹ ਸਰਕਾਰ ਤੱਕ ਪਹੁੰਚਾਓਗੇ? ਪ੍ਰਧਾਨ ਜਿਹੜਾ ਹੁੰਦਾ ਜਦ ਬਣਦਾ ਜੀ, ਉਹ ਸਾਰੇ ਯੂਨੀਅਨ ਦਾ ਹੀ ਪ੍ਰਧਾਨ ਹੁੰਦਾ। ਇਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਸਰਕਾਰ ਤੱਕ ਹੱਲ ਕਰਵਾਓਗੇ, ਜੋ ਵੀ ਇਹਨਾਂ ਨੂੰ ਦਿੱਕਤਾਂ ਆਉਂਦੀਆਂ ਨੇ?
ਹਾਂਜੀ, ਬਿਲਕੁਲ।
ਜੀ
ਬਿਨਾਂ ਪ੍ਰਧਾਨ ਹੋਣ ਦੇ ਨਾਤੇ ਵੀ ਇਹ ਸਾਰੇ ਬੈਠੇ ਨੇ, ਗੁਰੂ ਮਹਾਰਾਜ ਹਾਜ਼ਰ ਨਾਜ਼ਰ ਆ, ਇਹਨਾਂ ਦੀ ਭਲਾਈ ਲਈ ਜਿੰਨਾ ਮੈਂ ਕਰ ਸਕਦਾ ਸੀ 3 ਸਾਲ ਪਹਿਲਾਂ, ਜਿੰਨਾ ਮੇਰੇ ਹੱਥ 'ਚ ਵੀ ਨਹੀਂ ਸੀ ਉਸ ਤੋਂ ਵੀ ਵੱਧ ਕੇ ਮੈਂ ਇਹਨਾਂ ਦੇ ਲਈ ਕੀਤਾ।
ਜੀ ਜੀ, ਠੀਕ ਹੈ ਜੀ।
ਔਰ ਹੁਣ ਇਹਨਾਂ ਨੇ ਮੈਨੂੰ ਇੱਕ ਸੇਵਾ ਦਿੱਤੀ ਹੈ,
ਜੀ।
ਉਹਦੇ ਲਈ ਤਾਂ ਮੈਂ ਜਿੰਨਾ ਤਨੋਂ ਮਨੋਂ ਜਿੰਨਾ ਵੀ ਮੇਰੇ ਤੋਂ ਹੋ ਸਕਿਆ ਮੈਂ ਉਸ ਤੋਂ ਵੀ ਵੱਧ ਕਰਨ ਦੀ ਕੋਸ਼ਿਸ਼ ਕਰਾਂ।
ਜੀ। ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਮਨਪ੍ਰੀਤ ਜੀ ਪ੍ਰਧਾਨਗੀ ਤੇ ਬੈਠੇ ਨੇ ਕੁਰਸੀ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮਨਪ੍ਰੀਤ ਸਿੰਘ ਧਾਰੋਂ ਕੀ ਜਿਹੜੇ ਸਾਡੇ ਟਰੱਕ ਆਪਰੇਟਰ ਯੂਨੀਅਨ ਦੇ ਅੱਜ ਨਵੇਂ ਪ੍ਰਧਾਨ ਲਾਏ ਗਏ ਨੇ, ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਭਾਈਚਾਰੇ ਨਾਲ ਮੈਂ ਰਲ ਕੇ ਤੁਹਾਡਾ ਜਿਹੜਾ ਵੀ ਭਾੜਿਆਂ ਦਾ ਕੋਈ ਸਮੱਸਿਆ ਆਉਂਦੀ ਆ ਜਾਂ ਤੁਹਾਨੂੰ ਕੋਈ ਗੱਡੀਆਂ ਭਰਨ 'ਚ ਸਮੱਸਿਆ ਆਉਂਦੀ ਆ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਤੁਹਾਡੇ ਪਹਿਲ ਦੇ ਆਧਾਰ 'ਤੇ ਹੱਲ ਕਰੂੰਗਾ।
ਜੀ।
ਔਰ ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਨਾਲ ਮੈਂ ਰਲ ਕੇ ਚੱਲੂੰਗਾ।
ਸਗੋਂ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਸਾਡੀ ਟਰੱਕ ਯੂਨੀਅਨ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਸਾਰੀ ਯੂਨੀਅਨ ਮਨਪ੍ਰੀਤ ਜੀ ਦੇ ਨਾਲ ਚੱਲੂ?
ਬਿਲਕੁਲ ਨਾਲ ਚੱਲੂਗੀ ਜੀ, ਮੋਢੇ ਨਾਲ ਮੋਢਾ ਲਾ ਕੇ ਚੱਲੂ ਜੀ।
ਜਿਵੇਂ ਤੁਸੀਂ ਜੀ, ਠੀਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵੱਡੇ ਵੀਰ ਮਨਪ੍ਰੀਤ ਧਾਰੋਂਕੀ ਜੀ ਟਰੱਕ ਯੂਨੀਅਨ ਨਾਭਾ ਦੇ ਪ੍ਰਧਾਨ ਲਾਏ ਗਏ ਨੇ। ਅਸੀਂ ਇਸ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ ਜੀ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਦਾ, ਜਿਨ੍ਹਾਂ ਨੇ ਇਹਨਾਂ ਤੇ ਭਰੋਸਾ ਜਤਾਇਆ ਤੇ ਸਾਡੇ ਟਰੱਕ ਆਪਰੇਟਰ ਨੂੰ ਵੀ ਇਹ ਭਰੋਸਾ ਜੀ, ਇਹ ਇਮਾਨਦਾਰੀ ਨਾਲ ਕੰਮ ਕਰਨਗੇ।
ਜੀ।
ਪਹਿਲਾਂ ਵੀ ਇਹਨਾਂ ਨੇ ਇਹਨਾਂ ਦਾ।